5 ਮਿੰਟ ਬਹਿ ਜਾਓ ਇੱਕ ਦਿਨ ਚੌਕੜੀ ਮਾਰ ਕੇ ਪੰਜਾਂ ਤੋਂ ਵਧਾਉਂਦੇ ਜਾਓ ਪੰਜ-ਪੰਜ ਕਿੰਨੇ ਫੇ ਚੌਕੜਾ ਜਿਵੇਂ ਕਬੀਰ ਸਾਹਿਬ ਕਹਿੰਦੇ ਆ ਕਹਿੰਦੇ ਇੱਕ ਘੜੀ ਘੜੀ ਕਹਿੰਦੇ ਨੇ ਕੋਈ 20 ਬਾਈਆਂ ਮਿੰਟਾਂ ਦੇ ਟਾਈਮ ਨੂੰ ਇੱਕ ਘੜੀ ਆਧੀ ਘੜੀ ਕਹਿੰਦੇ ਇੱਕ ਘੜੀ ਟਾਈਮ ਕੱਢ ਲਾ ਸੰਗੀਤ ਵਿੱਚ ਨਾਮ ਜਪਣ ਵੇਟ ਇੱਕ ਘੜੀ ਅੱਧੀ ਘੜੀ ਕਹਿੰਦੇ ਜੇ ਇੱਕ ਘੜੀ ਨਹੀਂ ਟਾਈਮ ਲੱਗਦਾ ਅੱਧੀ ਘੜੀ ਟਾਈਮ ਕੱਢ ਲਾ ਕੋਈ 10 12 ਮਿੰਟ ਕਹਿੰਦੇ ਜੇ ਅੱਧੀ ਘੜੀ ਵੀ ਨਹੀਂ ਟਾਈਮ ਲੱਗਦਾ ਤੇ ਅੱਧੀ ਹੂੰ ਤੇ ਆਦੋ ਅੱਧੀ ਤੋਂ ਅੱਧੀ ਕੋਈ 5 6 ਮਿੰਟੀ ਟਾਈਮ ਕੱਢ ਲਾ ਰਕਸ਼ ਕਰ ਕੋਸ਼ਨਾ ਕੁਝ ਜ਼ਰੂਰ ਸੰਗਤ ਦੀ ਘੜੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ